ਪੁਲਿਸ ਵੱਲੋਂ ਮੁਲਜ਼ਮ ਦਾ ਐਨਕਾਊਂਟਰ ਕੀਤਾ ਗਿਆ ਤੇ ਵੱਡੀ ਹਥਿਆਰਾ ਦੀ ਵੀ ਬਰਾਮਦਗੀ ਹੋਈ ਹੈ ਅੰਮ੍ਰਿਤਸਰ ਬਾਈਪਾਸ ਤੇ ਪੁਲਿਸ ਵੱਲੋਂ ਇੱਕ ਮੁਲਜ਼ਮ ਦਾ ਐਨਕਾਊਂਟਰ ਕੀਤਾ ਜਾਂਦਾ ਇਸ ਦੌਰਾਨ ਉਸ ਦੇ ਕੋਲੋਂ ਭਾਰੀ ਹਥਿਆਰ ਵੀ ਬਰਾਮਦ ਹੋਏ ਨੇ ਤਾਂ ਐਸੇ ਮਾਮਲੇ ਦੇ ਵਿੱਚ ਕਾਰਵਾਈ ਕਰਦਿਆ ਦੱਸ ਦਿੱ ਗਏ ਕਿ ਜਿੱਥੇ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਦਾਇਕ ਹੈ ਕਿ ਇਹ ਕੇਸ ਬੜਾ ਹੀ ਸੰਵੇਦਨਸ਼ੀਲ ਸੀ ਸ਼ੁਰੂ ਤੋਂ ਹੀ ਲੋਕਾਂ ਦੇ ਵਿੱਚ ਸੰਸਰੀ ਦਾ ਮਾਹੌਲ ਸੀ ਐਫਆਰ ਦਰਜ ਹੁੰਦੀ ਹੈ ਕਿ ਇੱਕ ਮਾਮਲੇ ਦੇ ਵਿੱਚ ਇੱਕ ਸ਼ਖਸ ਦੀ ਗੋਲੀ ਮਾਰ ਕੇ ਹੱਤਿਆ ਹੁੰਦੀ ਹੈ ਇਸੇ ਦੇ ਨਾਲ ਜੁੜੇ ਤਿੰਨ ਦੋਸ਼ੀ ਰਜਤ ਉਰਫ ਬੱਬਰ ਅਦਿਤਿਆ ਕੁਮਾਰ ਤੇ ਸਿਧਾਂਤੂ ਸ਼ਰਮਾ ਉਰਫ ਬਾਮੜ ਨੂੰ ਦਾਣਾ ਮੰਡੀ ਬਟਾਲਾ ਤੋਂ ਗ੍ਰਿਫਤਾਰ ਕੀਤਾ ਜਾਂਦਾ ਮਟਾਲਾ ਪੁਲਿਸ ਨੇ ਹਾਲਾਕਿ ਇੱਥੇ ਮਹੱਤਵਪੂਰਨ ਭੂਮਿਕਾ ਨਿਭਾਈ ਹੈ ਤੇ ਜਨਾ ਮਲਜ਼ਮਾਂ ਦੀ ਪੁੱਛਗਿੱਛ ਤੋਂ ਬਾਅਦ ਬੱਲੇਪਿੰਡ ਤੋਂ ਤਿੰਨ ਹਥਿਆਰ ਬਰਾਮਦ ਹੋਏ ਜਿਨ੍ਹਾਂ ਦੇ ਵਿੱਚ 3 ਬੋਰ 32 ਬੋਰ ਤੇ 45 ਬੋਰ ਦੇ ਪਿਸਤੌਲ ਸ਼ਾਮਲ ਨੇ ਤਾਂ ਖੁਲਾਸਾ ਹੋਇਆ ਕਿ ਹੱਤਿਆ ਪਿੱਛੇ ਪੁਣਾੜੀ ਰੰਜਸ ਸੀ ਪਹਿਲਾ ਐਫਆਰ ਦਰਜ ਹੁੰਦੀ ਹੈ ਜਿਸ ਦੇ ਵਿੱਚ ਗੁਰਪ੍ਰੀਤ ਨਾਮਕ ਵਿਅਕਤੀ ਜੋ ਕਿ ਹਰਪ੍ਰੀਤ ਉਰਫ ਗੰਜਾ ਦਾ ਭਰਾ ਸੀ ਉਸ ਦੀ ਹੱਤਿਆ ਹੋ ਚੁੱਕੀ ਸੀ ਦੋਵਾਂ ਵਿਚਕਾਰ ਪਹਿਲਾਂ ਤੋਂ ਹੀ ਗਹਿਰੀ ਦੋਸਤੀ ਸੀ ਬਿਘੇੜਾ ਰਿਸ਼ਤਾ ਸੀ ਪਰ ਰੰਜਸੇ ਟਕਰਾ ਦਾ ਕਾਰਨ ਬਣਦੀ ਹੈ ਤੇ ਰੰਜਸ ਦੇ ਚੱਲਦਿਆਂ ਹੀ ਕਤਲ ਹੁੰ ਤਾਂ ਪੁਲਿਸ ਟੀਮ ਨੇ ਜਦੋਂ ਮੁਲਜ਼ਮਾਂ ਨੂੰ ਵਾਪਸ ਗੱਡੀ ਦੇ ਵਿੱਚ ਲਿਜਾਣ ਦੀ ਕੋਸ਼ਿਸ਼ ਕੀਤੀ ਹੈ ਤਾਂ ਦੋਸ਼ੀ ਸਿਧਾਂਤੂ ਦੇ ਵੱਲੋਂ ਮੁਕਾਬਲੇ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਸੀਨੀਅਰ ਕਾਂਸਟੇਬਲ ਗੁਰਿਕਬਾਲ ਨੇ ਡਿਫੈਂਸ ਦੇ ਵਿੱਚ ਗੋਲੀ ਚਲਾਈ ਹੈ ਜੋ ਮੁਲਜ਼ਮ ਦੀ ਲੱਤ ਦੇ ਵਿੱਚ ਲੱਗੀ ਤੇ ਉਸ ਨੂੰ ਹਸਪਤਾਲ ਦਾਖਲ ਕਰਵਾਉਣਾ ਪਿਆ ਤਾਂ ਮੁੱਖ ਗੋਲੀਬਾਰੀ ਸਿਦਾਂਜੋ ਦੇ ਵੱਲੋਂ ਕੀਤੀ ਗਈ ਉਹੀ ਇਸ ਕੇਸ ਦਾ ਮੁੱਖ ਦੋਸ਼ੀ ਹੈ ਤੇ ਬਾਕੀ ਦੋ ਮੁਲਜ਼ਮਾਂ ਦੀ ਭੂਮਿਕਾ ਵੀ ਮਹੱਤਵਪੂਰਨ ਰਹੀ ਹੈ ਹਾਲਾਂਕਿ ਜਿਹੜੇ ਦੋ ਹੋਰ ਦੋਸ਼ੀ ਹਨ ਉਹਨਾਂ ਦੀ ਭੂਮਿਕਾ ਸਾਹਮਣੇ ਆਈ ਹੈ ਜਿਨ੍ਹਾਂ ਦੀ ਗ੍ਰਿਫਤਾਰੀ ਬਾਕੀ ਹੈ ਤਾਂ ਪੁਲਿਸ ਦੇ ਵੱਲੋਂ ਦੱਸਿਆ ਗਿਆ ਹੈ ਕਿ ਵੈਪਨ ਕਿੱਥੋਂ ਆਇਆ ਹੋਰ ਸਾਥੀਆਂ ਦੀ ਸ਼ਮੂਲੀਅਤ ਬਾਰੇ ਹੁਣ ਜਾਂਚ ਜਾਰੀ ਹੈ ਸੀਐਮ ਸਾਹਿਬ ਦਾ ਜਿਹੜਾ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਸ ਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸ ਕਿਹਨੇਸ क्राइम ਹੋਵੇ ਸੈਂਸੇਸ਼ਨਲ क्राइम ਹੋਵੇ ਤੁਹਾਨੂੰ ਪਤਾ ਹੀ ਹੈ ਐਫ ਆਈ ਆਰ ਨੰਬਰ 120 ਦਰਜ ਹੋਈ 18 9 ਨੂੰ ਜਿਹਦੇ ਚ ਇੱਕ ਸ਼ਖਸ ਦੀ ਮੌਤ ਹੋ ਗਈ ਉੱਤੇ ਗੋਲੀ ਮਾਰ ਕੇ ਉਹਦੀ ਹੱਤਿਆ ਕੀਤੀ ਗਈ ਉਹਦਾ ਨਾਮ ਸੀ ਨਮੀਸ਼ ਸ਼ਰੀਨ ਮੁਕੰਪੁਰੇ ਥਾਣੇ ਚ ਕੇਸ ਰਜਿਸਟਰ ਹੋਇਆ ਤੇ ਉਹਦੇ ਨਾਲ ਇੱਕ ਸਾਥੀ ਸੀ ਹਰਪ੍ਰੀਤ ਏਲੀਅਸ ਕੰਝਾ ਉਹ ਇੰਜਰਡ ਹੋਇਆ ਤੇ ਉਸ ਉਸ ਤੋਂ ਬਾਅਦ ਅਸੀਂ ਪਰਚਾ ਦਰਜ ਕਰਕੇ ਇਮੀਡੀਏਟਲੀ ਕਾਰਵਾਈ ਸ਼ੁਰੂ ਕੀਤੀ ਤਫਤੀਸ਼ ਸ਼ੁਰੂ ਕੀਤੀ ਔਰ ਬਹੁਤ ਪ੍ਰੋਫੈਸ਼ਨਲ ਢੰਗ ਨਾਲ ਸਾਡੇ ਸਾਰੀਆਂ ਟੀਮਾਂ ਨੇ ਜਿਵੇਂ ਲੋਕਲ ਪੁਲਿਸ ਹੈ ਈਸ ਸਬਡਿਵੀਜ਼ਨ ਦੇ ACP ਸ਼ੀਤਲ ਜੀ ਮੋਕੰਪੁਰਾ SHO ਹਰਪ੍ਰਕਾਸ਼ ਹਰਮਿੰਦਰ ਸਾਡੇ ACP ਇਨਵੈਸਟੀਗੇਸ਼ਨ ਅਮੋਲਕ ਸਾਡੇ ਇੰਸਪੈਕਟਰ CIA ਔਰਾਂ ਦੀ ਟੀਮਾਂ ਨੇ ਬੜੀ ਪ੍ਰੋਫੈਸ਼ਨਲੀ ਤੌਰ ਤੇ ਲੀਡਸ ਨੂੰ ਇਕੱਠਾ ਕੀਤਾ ਤੇ ਅਸੀਂ ਉਸ ਤੋਂ ਬਾਅਦ ਜਿਹੜੇ ਤਿੰਨ ਮੇਨ ਦੋਸ਼ੀ ਨੇ ਇਸ ਕੇਸ ਦੇ ਉਹਨਾਂ ਨੂੰ ਦਾਣਾ ਮੰਡੀ ਬਟਾਲੇ ਤੋਂ ਗ੍ਰਿਫਤਾਰ ਕੀਤਾ ਗਿਆ ਬਟਾਲਾ ਪੁਲਿਸ ਦੇ ਸਹਿਯੋਗ ਲੈ ਆਏ ਉੱਥੇ ਅਸੀਂ ਮੌਕੇ ਤੇ ਮੈਂ ਉਹਨਾਂ ਨੂੰ ਵੀ ਥੈਂਕ ਯੂ ਕਹਿਣਾ ਚਾਹੁੰਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਵੀ ਬਹੁਤ ਜਲਦੀ ਇਮੀਡੀਏਟਲੀ ਸਾਰੀ ਪੁਲਿਸ ਨਾਲ ਕੋਆਰਡੀਨੇਸ਼ਨ ਕੀਤੀ ਸਾਨੂੰ ਉੱਥੇ ਲੋਕਲ ਲੈਵਲ ਤੇ ਉਸ ਤੋਂ ਬਾਅਦ ਇਹ ਰੈਸ ਤੋਂ ਬਾਅਦ ਜਦੋਂ ਇਹਨਾਂ ਤੋਂ ਸਾਰੀ ਪੁੱਛਗਿੱਛ ਕੀਤੀ ਗਈ ਤਾਂ ਜਿਹੜਾ ਇਹ ਤਿੰਨ ਦੋਸ਼ੀ ਨੇ ਰਜਤ ਇਲੀਅਸ ਬੱਬਰ ਨਿਊ ਨਹਿਰੂ ਕਲੋਨੀ ਮਜੀਠਾ ਰੋਡ ਅੰਮ੍ਰਿਤਸਰ 19 ਸਾਲ ਦੀ ਉਮਰ ਹੈ ਅਨਐਮਪਲੋਇਡ ਹੈ 12ਵੀਂ ਪਾਸ ਹੈ ਇਹਦੇ ਖਿਲਾਫ ਪਹਿਲਾ ਮੁਕਦਮਾ ਕੋਈ ਨਹੀਂ ਹੈ ਅਦਿੱਤਿਆ ਕੁਮਾਰ ਰੈਜ਼ੀਡੈਂਟ ਆਫ ਡੀਐਸਐ ਸਟੇਟ ਪੀਐਸ ਕੰਬੋ ਅੰਮ੍ਰਿਤਸਰ ਰੂਰਲ ਇਹ ਵੀ 19 ਸਾਲ ਦਾ ਅਨਐਮਪਲੋਇਡ ਹੈ 12ਵੀਂ ਪਾਸ ਹੈ ਇਹਦੇ ਖਿਲਾਫ ਪਹਿਲਾ ਇੱਕ ਮੁਕਦਮਾ ਦਰਜ ਹੈ ਜਿਹੜਾ ਕਿਡਨਾਪਿੰਗ ਵਗੈਰਾ ਦਾ ਸਦਰ ਥਾਣੇ ਦੇ ਵਿੱਚ ਬੀਐਨਐਸ ਦਾ ਔਰ ਮੇਨ ਜਿਹੜਾ ਮਲਜ਼ਮ ਹੈ ਤੇ ਸ਼ਤਾਨਸ਼ੂ ਸ਼ਰਮਾ ਜਿਹਨੂੰ ਬਾਮਣ ਵੀ ਕਹਿੰਦੇ ਏਲੀਅਸ ਬਾਮਣ ਇਹ 62 ਜਿਹੜੀ ਡੈਰੀ ਹੈ ਮਜੀਠਾ ਰੋਡ ਦੇ ਵਿੱਚ ਉੱਥੋਂ ਦਾ ਰਹਿਣ ਵਾਲਾ ਇਹਦੇ ਖਿਲਾਫ ਵੀ ਪਹਿਲਾਂ ਆਰਮ ਜੈਕਟ ਦਾ ਵੀ ਕੇਸ ਰਜਿਸਟਰ ਹੈ ਔਰ ਇਹਦੀ ਸਦਨਸ਼ੂ ਦੀ ਨਿਸ਼ਾਨਦੇਹੀ ਤੇ ਜਿੱਥੇ ਆਪਾਂ ਖੜੇ ਆ ਵੱਲੇ ਪਿੰਡ ਦੇ ਹੱਦ ਦੇ ਵਿੱਚ ਪੁਲਿਸ ਪਾਰਟੀ ਜਦੋਂ ਰਿਕਵਰ ਕਰਨ ਆਈ ਵੈਪਨ ਆਫ ਅਫੈਂਸ ਤਾਂ ਤਿੰਨ ਵੈਪਨ ਆਫ ਅਫੈਂਸ ਰਿਕਵਰ ਕੀਤੇ ਗਏ ਇੱਕ ਪਿਸਟਲ 38 ਔਰ ਤਿੰਨ ਲਾਈਵ ਕਾਟਰੇਜਸ ਇੱਕ ਪਿਸਟਲ 32 ਵੋਰ ਔਰ ਇੱਕ ਪਿਸਟਲ 45 ਬੋਰ ਤੇ 7 ਜਿੰਦਾ ਕਾਰਤੂਸ ਇਹ ਬੜੇ ਸਫਿਸਟੀਕੇਟਿਡ ਪਿਸਟਲ ਹੈ ਜਿਨ੍ਹਾਂ ਨਾਲ ਇਹਨਾਂ ਨੇ ਉਹ ਮਰਡਰ ਨੂੰ ਅੰਜਾਮ ਦਿੱਤਾ ਸੀ ਔਰ ਉਸ ਤੋਂ ਬਾਅਦ ਜਦੋਂ ਇੱਥੇ ਇਹਨੂੰ ਵਾਪਸ ਲੈ ਕੇ ਜਾ ਰਹੇ ਸੀ ਗੱਡੀ ਵਾਲਤੇ ਨੇ ਗੁਰ ਇਕਬਾਲ ਸਾਡਾ ਸੀਨੀਅਰ ਕਨਸਟੇਬਲ ਹੈ ਮੁਕੰਪੁਰੇ ਦਾ ਉਹਦੇ ਜਿਹੜਾ ਰੋਲਵਰ ਸੀਗਾ ਉਹਨਾਂ ਨੇ ਖੋਲਣ ਦੀ ਕੋਸ਼ਿਸ਼ ਕੀਤੀ ਔਰ ਖੋ ਹੀ ਲਿਆ ਤੇ ਇੱਕ ਗੋਲੀ ਉਹਦੇ ਚੋਂ ਚੱਲੀ ਪੁਲਿਸ ਵਾਲੀ ਸਾਈਡ ਤੇ ਤਾਂ ਆਪਣੀ ਸੈਲਫ ਡਿਫੈਂਸ ਦੇ ਵਿੱਚ ਹਰਪ੍ਰਕਾਸ਼ ਜਿਹੜੇ ਐਸ ਐਚ ਓ ਮੌਕੇ ਤੇ ਮੌਜੂਦ ਸੀ ਉਹਨਾਂ ਨੇ ਆਪਣੇ ਸਰਵਿਸ ਜਿਹੜਾ ਵੈਪਨ ਚੋਂ ਗੋਲੀ ਚਲਾਈ ਜੋ ਕਿ ਇਹਦੀ ਲਾਤੇ ਲੱਗੀ ਜਿਹਨੂੰ ਅਸੀਂ ਗੁਰਨਾਨਕ ਹਸਪੀਟਲ ਜਿਹੜਾ ਭੇਜਿਆ ਗਿਆ ਫॉर ਇਲਾਜ ਬੇਸਿਕਲੀ ਇਹ ਮਰਡਰ ਦੇ ਵਿੱਚ ਜਿਹੜੀ ਇਹਨਾਂ ਦੀ ਪੁਰਾਣੀ ਰੰਜਿਸ਼ ਚੱਲ ਰਹੀ ਹੈ ਪਹਿਲਾ ਮਰਡਰ 130 ਨੰਬਰ ਐਫ ਆਈ ਆਰ 24 ਚ ਹੋਈ ਸੀਗੀ ਇਹਦੇ ਚ ਗੁਰਪ੍ਰੀਤ ਜਿਹੜਾ ਗੰਗੇ ਦਾ ਭਰਾ ਉਹ ਮਾਰੇ ਗਿਆ ਸੀ ਉਹਦੇ ਪੁਰਾਣੇ ਉਹ ਪਹਿਲਾਂ ਬੜਾ ਪਿਆਰ ਸੀ ਇਹਨਾਂ ਦਾ ਆਪਸ ਫਿਰ ਵਿਗੜ ਗਈ ਪਰ ਮੌਕੇ ਤੇ ਮਰਡਰ ਹੋਇਆ ਉੱਚ ਵੀ ਇੱਕ ਦੋ ਮੁਲਜ਼ਮ ਬਚੇ باقی ਨੇ ਅਜੇ ਰੈਸਟ ਕਰਨੇ ਹੁਣ ਲੇਟਸ ਫੇਰੇ ਬਾਹਰ ਜਿਹੜਾ ਕੇਸ਼ਵ ਰਹਿ ਰਿਹਾ ਇੱਕ ਇਥੇ ਸ਼ਵਾਲਾ ਏਰੀਏ ਦਾ ਉਹਨੇ ਵੀ ਇਹਨਾਂ ਨੂੰ ਨਾਲ ਕੀਤਾ ਕਿਉਂਕਿ ਉਹਨਾਂ ਦੇ ਵੀ ਪੁਰਾਣੇ ਕਹਿੰਦੇ ਕੋਈ ਆਪਸ ਚ ਜਿਹੜੇ ਵਕੀਲ ਸਾਂਝੇ ਆ ਤਾਂ ਉਹਦੇ ਚ ਅਸੀਂ ਸਾਰਾ ਡੀਪਲੀ ਇਹਨੂੰ ਇਨਵੈਸਟੀਗੇਟ ਕਰਾਂਗੇ ਹੁਣ ਕਿ ਕਿਹੜਾ ਕਿਵੇਂ ਕਿਵੇਂ ਆਏ ਵੈਪਨ ਕਿੱਥੋਂ ਆਏ ਕੀ ਗੱਲਬਾਤ ਹੋਈ ਔਰ ਇਸੇ ਇੱਕ ਜਾਂ ਦੋ ਮੁਲਜ਼ਮ ਅਜੇ ਜਿਹੜੀ ਮੁੜਲੀ ਪੁੱਛ ਗਈ ਤੋਂ ਸਾਨੂੰ ਪਤਾ ਲੱਗਿਆ ਉਹ ਬਾਕੀ ਨੇ ਫੜਨੇ ਉਹ ਵੀ ਅਸੀਂ ਫੜਾਂਗੇ ਮੇਨ ਗੋਲੀ ਜਿਹੜੀ ਐ ਉਹ ਸੁਦਨਸ਼ੂ ਵੱਲੋਂ ਹੀ ਚਲਾਈਆਂ ਗਈਆਂ ਔਰ ਉਹ ਮੇਨ ਮੁੱਖ ਦੋਸ਼ੀ ਆਪਾਂ ਕਹਿ ਸਕਦੇ ਇਸ ਮੁਕਤਮੇ ਦਾ ਤੇ ਇਹਨੂੰ ਮੈਂ ਬਹੁਤ ਆਪਣੀ ਸਾਰੀ ਪਾਰਟੀ ਨੂੰ ਮੁਬਾਰਕਬਾਦ ਦਿੰਨਾ ਕਿ ਇੰਨੇ ਰਿਕਾਰਡ ਟਾਈਮ ਦੇ ਵਿੱਚ ਕਿਉਂਕਿ ਸ਼ਹਿਰ ਦੇ ਵਿੱਚ ਇਹੋ ਜਿਹਾ ਕ੍ਰਾਈਮ ਹੋ ਜੇ ਹਰ ਇੱਕ ਬੰਦਾ ਗੱਲ ਕਰਨ ਲੱਗ ਜਾਂਦਾ ਕਿ ਸੈਂਸੇਸ਼ਨਲ ਕ੍ਰਾਈਮ ਹੈ ਜੀ ਪਰ ਇਹ ਸਾਰੀ ਟੀਮ ਦਿਨ ਰਾਤ ਜੁਟੀ ਰਹੀ ਔਰ ਮਿਹਨਤ ਦੇ ਸਦਕੇ ਪ੍ਰਮਾਤਮਾ ਦੀ ਮਿਹਰ ਨਾਲ ਇਹ ਸਾਰੀ ਕਾਮਯਾਬੀ ਮਿਲੀ। ਇਹ ਜਿਹੜੇ ਵੱਡੇ ਗੈਂਗ ਦੇ ਬੰਦੇ ਨੇ, ਗੱਗੂ ਗੈਂਗ ਦੇ ਨਾਲ ਸੀਗੇ। ਇਹ ਸਾਰੇ ਇਹ ਪੁਰਾਣੇ ਇਕੱਠੇ ਹੀ ਸੀਗੇ। ਕੋਈ ਉਹਨੂੰ ਆਪਾਂ ਕਿਸੇ ਦਾ ਗੈਂਗ ਕਹਿ ਦਈਏ, ਨਾਂ ਕਹਿ ਦਈਏ ਬੇਸਿਕਲੀ ਇਹ ਲੋਕਲ ਜਿਹੜੀ ਇਹਨਾਂ ਦੀ ਕ੍ਰਿਮਨਲਸ ਦੀ ਆਪਸ ਜਦੋਂ ਫੁੱਟ ਪਈ ਹੈ। ਉਹਦਾ ਸਾਰਾ ਨਤੀਜਾ ਹੋਇਆ ਪਹਿਲਾ ਕੇਸ ਵੀ ਤੇ ਹੁਣ ਵੀ। ਇਹਦੇ 'ਚ ਕੋਈ ਵੀ ਗੱਲ ਕਹਿ ਸਕਦੇ ਆਂ ਆਪਾਂ ਵੀ ਇਹਨਾਂ ਦੀ ਕਿਸ ਗੱਲ ਤੋਂ ਜਿਹੜੀ ਅਣਬੰਧ ਹੋਈ ਹੈ। ਉਹ ਇਹਨਾਂ ਦੇ ਆਪਸ ਕਲੈਸ਼ ਹੈ ਕ੍ਰਿਮਿਨਲ ਐਕਟੀਵਿਟੀ ਬਟਾਲਾ ਜਿਹੜੀ ਜੱਗੂ ਦੀ ਮਾਂ ਦਾ ਕਤਲ ਹੋਇਆ ਸੀ ਉਸ ਦੇ ਵਿੱਚ ਇਤਨੀ ਇਹਨਾਂ ਦਾ ਸੀਗਾ ਕੋਈ ਨਹੀਂ ਅਜੇ ਕੋਈ ਇਹੋ ਜੀ ਗੱਲ ਸਾਹਮਣੇ ਨਹੀਂ ਆਈ ਉਹ ਤਾਂ ਬਾਈ ਨੇਮ ਮੁਲਜ਼ਮ ਦੋਨੋਂ ਨਾਮਜ਼ਦ ਨੇ ਔਰ ਉਹਦੇ ਪਿੱਛੇ ਵੀ ਬਟਾਲਾ ਪੁਲਿਸ ਕੰਮ ਕਰ ਰਹੀ ਹੈ ਔਰ ਅਸੀਂ ਵੀ ਲੱਗੇ ਹੋਏ ਹਾਂ ਕੈਨ ਦੇ ਵਿੱਚ ਰਿਕਵਰੀ ਤੁਸੀਂ ਕੀਤੀ ਹੈ 24 ਘੰਟੇ ਦੇ ਅੰਦਰ ਆ 24 ਘੰਟੇ ਦੇ ਵਿੱਚ ਵਿੱਚ ਹੋਈ ਹੈ ਜੀ ਬੜਾ ਰਿਕਾਰਡ ਟਾਈਮ 'ਚ ਔਰ ਮੈਂ ਇੱਕ ਗੱਲ ਹੋਰ ਦੱਸਣਾ ਚਾਹੁੰਦਾ ਜਦੋਂ ਦਾ ਇਹ ਵਾਰਦਾਤ ਹੋਈ ਹੈ ਸਾਡੇ ਆਫੀਸਰਸ ਮੈਂ ਕਹਿੰਦਾ ਮਸਾਂ ਹੀ 1-2 ਘੰਟੇ ਹੀ ਸੁੱਤੇ ਹੋਣ ਸਾਰਿਆਂ ਨੇ ਇਹਨੂੰ ਅਸੀਂ ਬਹੁਤ ਚੈਲੰਜ ਮੰਨਿਆ ਔਰ ਪਰਮਾਤਮਾ ਨੇ ਮਿਹਰ ਕੀਤੀ ਹੈ ਕਿ ਸਾਡੀ ਮਿਹਨਤ ਰੰਗ ਲਿਆ। ਸਰ ਉਸ ਵੇਲੇ ਕਿੰਨੀਆਂ ਗੋਲੀਆਂ ਚਲੀਆਂ ਸੀ ਕਿਉਂਕਿ 14 ਗੋਲੀਆਂ ਤਾਂ ਉਹ ਭਾਈ ਸਾਹਿਬ ਅਸੀਂ ਜੋਬਸ ਖੋਲ ਕਲੈਕਟ ਹੋਏ ਨੇ 14 ਦੀ ਗੱਲ ਕਰ ਰਹੇ ਆ। ਹੋਰ ਕਰ ਰਹੇ ਮੈਂ ਐਗਜ਼ੈਕਟ ਤੁਹਾਨੂੰ ਨਹੀਂ ਦੱਸ ਸਕਦਾ ਬਿਕੋਜ਼ ਉਹ ਫਾਈਲ ਦਾ ਕੰਮ ਹੈ, ਰਿਕਾਰਡ ਦਾ ਮੈਨੂੰ ਇਸ ਟਾਈਮ ਮੀਮੇਟ ਸਰ ਗੰਜੇ ਦੇ ਭਰਾ ਜਦ ਗੰਜੇ ਦੇ ਭਰਾ ਦੇ ਮਰਡਰ ਚ ਕੌਣ-ਕੌਣ ਸੀਗਾ ਜਿਹੜਾ ਉਹ ਉਹ ਇੱਕ ਰومی ਮੁੰਡਾ ਮੇਨ ਹੈਗਾ ਉਹ ਵੀ ਅਸੀਂ ਪਿੱਛੇ ਟ੍ਰੇਲ ਕਰ ਰਹੇ ਸੀ ਉਹ ਜ਼ੀਰਖਪੁਰ ਬੜਾ ਕੁਦਰਤੀ ਲੱਕੀ ਰਿਆ 15-20 ਦਿਨ ਪਹਿ ਉਹ ਮੁਹੱਲੀ ਪੁਲਿਸ ਦੀ ਵੀ ਅਸੀਂ ਸਹਿਯੋਗ ਲਈ ਲਿਆ ਸੀ ਉੱਥੇ ਆਲਮੋਸਟ ਉਹ ਰਹਿ ਰਿਹਾ ਸੀ ਮਹੀਨੇ ਤੋਂ ਪਰ ਉੱਥੋਂ ਖਿਸਕ ਗਿਆ ਉਹ ਉਹਨੂੰ ਥੋੜਾ ਪਿੰਡਕ ਲੱਗੀ ਵੀ ਮੇਰੇ ਕੋਈ ਪੁਛਤੇ ਚ ਪੀਤੀ ਜਾ ਰਹੀ ਜਿਹਨੇ ਕਿੰਨੇ ਮੁੱਦਿਆਂ 'ਚਨੇ ਗ੍ਰਿਫਤਾਰ ਹੋ ਗਿਆ ਜੀ ਹਾਂ ਇਹਦੇ 'ਚ ਤਿੰਨ ਨੂੰ ਗ੍ਰਿਫਤਾਰ ਹੋਏ ਇੱਕ ਰੰਦਾ ਜੀ ਹੋਰ ਅਸਲ ਮੇਨ ਮੋਟਿਵ ਕੀ ਰਿਹਾ ਉਹਨਾਂ ਨੂੰ ਮੋਟਿਵ ਤਾਂ ਦੇਖੋ ਇਹੀ ਹੈ ਕਿ ਜੋ ਇਹਨਾਂ ਦਾ ਆਪਸ ਚ ਪੁਰਾਣਾ ਜਿਹੜੀ ਰੰਜਿਸ਼ ਚੱਲ ਰਹੀ ਸੀ ਸੀ ਕਦੇ ਕਦੇ ਹੈਰੋਨ ਐ ਵੀ ਵੇਚਦੇ ਸੀ ਉਹ ਵੀ ਵੇਚਦੇ ਉਹ ਗੱਲ ਅਸੀਂ ਸਾਰੀ ਹੁਣ ਤਸਦੀਕ ਕਰਾਂਗੇ ਹੁਣ ਤਾਂ ਇਹ ਬੰਦਾ ਇੰਜਰਡ ਹੈ ਤੇ ਪੁੱਛਗਿੱਛ ਕਰਾਂਗੇ ਸਾਰੀ ਗੱਲਬਾਤ ਆਊਗੀ ਔਰ ਇੱਕ ਮਲਜ਼ਮ ਹੋਰ ਰਹਿਣਾ ਫਿਰ ਸਾਰਾ ਜਿਹੜੀ ਪਿਕਚਰ ਸਾਹਮਣੇ ਆ ਜੂਗੀ ਹੁਣ ਤਾਂ ਮੇਨਲੀ ਗ੍ਰਿਫਤਾਰੀ ਤੇ ਔਰ ਰਿਕਵਰੀ ਦੇ ਉੱਤੇ ਅਸੀਂ ਫੋਕਸ ਕਰ ਰਹੇ ਸੀ ਉਸ ਤੋਂ ਬਾਅਦ ਜਿਹੜਾ ਮੋਟਿਵ ਤੁਹਾਨੂੰ ਨਾ ਬਿਲਕੁਲ ਸ਼ੇਅਰ ਕੀਤਾ ਜਾਏਗਾ ਕਿੰਨੇ ਕਿ ਪਰਚੇ ਦਰਜ ਨੇ ਉਹਤੇ ਉਹਤੇ ਵੀ ਗੰਟੇ ਦਾ ਮੈਨੂੰ ਨਹੀਂ ਸੁੱਲੇ ਰਿਕਾਰਡ ਪਤਾ ਹੈ ਹਾਂਜੀ ਗੰਟੇ ਦੇ ਵੀ ਹੈਗੇ ਹੋ ਸਕਦਾ ਪੁਰਾਣਾ ਰਿਕਾਰਡ ਹੋਵੇ ਜਿਹੜੇ ਵੈਪਨ ਵਰਤੇ ਗਏ ਸਾਰੇ ਰਿਕਵਰ ਹੋ ਗਏ ਪੁਆਇੰਟ ਹਾਂਜੀ ਤਿੰਨੋਂ ਦੇ ਤਿੰਨੋਂ ਰਿਕਵਰ ਹੋ ਗਏਗੀ ਸਰ ਇੱਕ ਜਿਵੇਂ ਹਰਪ੍ਰਕਾਸ਼ੀ ਐਸਐਚਓ ਨੇ ਉਸ ਨੂੰ ਪੂਰਾ ਫਿਰ ਮੈਂ ਇਹ ਜਾਨਣਾ ਚਾਹ ਰਹੀ ਸੀ ਕਿ ਅਸੀਂ ਜਿਸਨੂੰ ਤੁਸੀਂ 24 ਘੰਟਿਆਂ ਦੇ ਵਿੱਚ ਟ੍ਰੇਸ ਕੀਤਾ ਇੱਕ ਯੂਥ ਨੇ ਨੌਜਵਾਨ ਨੇ ਨਾਲ ਐਕਸਪੀਰੀਐਂਸ ਆਫਿਸਰਸ ਨੇ ਕੁਝ ਹੈਲਪਫੁਲ ਹੁੰਦਾ ਹੈ ਕਿ ਇੱਕ ਨੌਜਵਾਨ ਵੀ ਉਹ ਚੀਜ਼ ਨੂੰ ਸਮਝ ਸਕਦਾ ਹੈ ਕਿ ਜੇ ਮੈਂ ਕ੍ਰਾਈਮ ਕਰਾਂਗਾ ਤਾਂ ਮੈਂ ਕਿੱਥੇ ਜਾਵਾਂਗਾ ਇਹ ਥੋੜੀ ਬਹੁਤ ਹੈਲਪਫੁਲ ਮਿਲ ਰਹੀ ਹੈ ਕਿਉਂਕਿ ਕਈ ਅਸੀਂ ਦੇਖ ਰਹੇ ਹਾਂ ਤੁਹਾਡੇ ਆਫਿਸਰਸ ਹਲੇ ਕਾਫੀ ਨੌਜਵਾਨ ਨੇ ਚਾਹੇ ਉਹ ਮੋਲਕੀ ਦੀ ਗੱਲ ਕਰ ਲਈਏ ਚਾਹੇ ਹਰਪ੍ਰਕਾਸ਼ ਉਹਨਾਂ ਦੀ ਗੱਲ ਕਰ ਲਈਏ ਵੀ ਆਪਣੀ ਜਾਨ ਦੇ ਨਾਮ ਤੇ ਬੜੇ ਬੇਸਿਕਲੀ ਦੇਖੋ ਸਾਡੀ ਟੀਮ ਬ ਤੇ ਡੀਜੀ ਸਾਹਿਬ ਵੱਲੋਂ ਹਮੇਸ਼ਾ ਬੜੀ ਇਨਕਰੇਜ ਕੀਤਾ ਜਾਂਦਾ ਔਰ ਰਿਵਾਰਡ ਪਾਲਿਸੀ ਬੜੀ ਅੱਛੀ ਹੈ ਔਰ ਅਸੀਂ ਵੀ ਮੈਂ ਆਪਣੇ ਤੌਰ ਦੇ ਉੱਤੇ ਐਜ਼ ਅ ਟੀਮ ਅਸੀਂ ਕੰਮ ਕਰਦੇ ਹਾਂ ਤੁਸੀਂ ਦੇਖਿਆ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਨੂੰ ਚਾਹੇ ਆਰਗੇਨਾਈਜ਼ਡ ਕ੍ਰਾਈਮ ਹੋਵੇ ਜਾਂ ਡਰੱਗਸ ਹੋਣ ਇਹ ਸਾਰੀ ਟੀਮ ਵਰਕ ਦਾ ਹੀ ਐਫਰਟ ਹੁੰਦਾ ਔਰ ਉਹਦੇ ਚ ਸਾਰੇ ਹਾਈਲੀ ਮੋਟੀਵੇਟਿਡ ਨੇ ਔਰ ਦੇ ਫੀਲ ਕਿ ਅਸੀਂ ਚੈਲੰਜ ਟੇਕ ਅਪ ਕਰਦੇ ਹਾਂ ਸਰ ਕ੍ਰਾਸ ਬਾਰਡਰ ਨੂੰ ਪਤਾ ਲੱਗਾ ਇਹਨਾਂ ਨੇ ਵੈਪਨ ਜਿਹੜੇ ਮੰਗਵਾਏ ਸੀ ਪਤਾ ਲੱਗਾ ਕਿ ਤੋਂ ਇਹ ਹੁਣ ਕਰਾਂਗੇ ਕਲੀਅਰ ਜੀ ਇਹਦੇ ਵਿੱਚ ਗੱਲ ਆਉਣੀ ਹੈ ਕਿਉਂਕਿ ਆਏ ਤਾਂ ਬਾਹਰੋਂ ਹੀ ਆਏ ਪਿਸਟਲ ਪੀਐਕਸ 5 ਵਗੈਰਾ ਹੈਗੇ ਸੋਫਿਸਟੀਕੇਟਿਡ ਸਾਰੇ ਹੋ ਰਹੇ ਜਿਵੇਂ ਪਿਸਟਲ ਤਾਂ ਇਹਨਾਂ ਨੂੰ ਬਾਹਰੋਂ ਆ ਜਾਂਦੇ ਆ ਬਟ ਇਹ ਜਿਹੜੀਆਂ ਬੁਲੇਟਸ ਖਰੀਦਦੇ ਨੇ ਉਹ ਲੋਕਲ ਲੈਵਲ ਤੋਂ ਖਰੀਦਦੇ ਨੇ ਉਹਦਾ ਥੋੜਾ ਵੈਰੀਫਾਈ ਤੁਸੀਂ ਕਰੋ ਉਹ ਵੀ ਕਰਦੇ ਆ ਜੀ ਉਹ ਬੜਾ ਧੰਦਾ ਚੱਲ ਰਿਹਾ ਜੀ 30 ਬੋਸੀਆਂ ਜਿਹੜੀਆਂ ਕੈਟ੍ਰਿਜਸ ਨੇ ਉਹ ਵੀ ਕਿੱਥੋਂ ਲੋਕਲ ਲੈਂਦੇ ਨੇ ਕਿੱਥੋਂ ਸਰ ਇਹਦੇ ਬਾਰੇ ਵੀ ਥੋੜਾ ਜਿਆਦਾ ਉਹ ਬੜਾ ਇੰਪੋਰਟੈਂ ਟਾਈਮ ਟੂ ਟਾਈਮ ਜਿਹੜਾ ਸਟਾਕ ਹੈਗਾ ਰਜਿਸਟਰਸ ਆਮ ਜ਼ਿਲ੍ਹੇ ਦੇ ਉਹ ਚੈੱਕ ਵੀ ਕਰਦੇ ਆ ਕਸਟਡ ਅਫਸਰ ਦੇ ਰਾਹੀਂ ਕਿਉਂਕਿ ਸਾਡੇ ਪੰਜਾਬ ਪੁਲਿਸ ਰੂਲਸ ਦੇ ਮੰਡੈਟਰੀ ਹੈ ਕਿ ਉਹਦੀ ਚੈਕਿੰਗ ਹੋਵੇ ਜਿਹੜੀ ਕੁਆਰਟਰਲੀ ਸਨਖ ਲੋਕਾਂ ਨੂੰ ਮਿਲੇ ਸੀਗੇ ਚਲੋ ਆਪਦੇ ਸਵਾਲ ਹੈ ਲੋਕਾਂ ਜਿਤੇ ਫਾਇਰਿੰਗ ਹੋਈ ਸੀ ਕਿਉਂਕਿ ਕਾਫੀ ਇਹਨਾਂ ਨੇ ਉੱਥੇ ਦਹਿਸ਼ਤ ਜੀ ਕ੍ਰੀਏਟ ਕਰਦੀ ਸੀਗੀ ਲੋਕਾਂ ਨਾਲ ਗੱਲਬਾਤ ਕੀਤੀ ਵੈਸੇ ਤੁਸੀਂ ਨਹੀਂ ਮੇਰੇ ਵੱਲੋਂ ਨਹੀਂ ਗੱਲਬਾਤ ਸਾਡੇ ਅਫਸਰ ਸਾਰੇ ਸਪੌਟ ਤੇ ਗਏ ਸੀ ਪਰ ਲੋਕਾਂ ਨੂੰ ਇਹ ਵੈਸੇ ਬੜਾ ਆਸ ਸੀ ਸਾਡੇ ਤੇ ਉੱਤੇ ਔਰ ਜਿੰਨੇ ਵੀ ਮੈਨੂੰ ਫੋਨ ਆਏ ਜਾਂ ਲੋਕ ਮਿਲੇ ਉਹਦੇ ਤੇ ਉਹ